ਮੈਂ ਰੋਈ ਗੱਲਾਂ ਕਰੀਆਂ ਤੇ ਬਗੇਲ।
ਜਾਓ ਅੰਦਰ ਜਾਓ ਭਾਈ, ਇੱਧਰ ਹੋ ਜਾਓ। ਬਸ ਬਸ ਬਸ
ਅੱਛਾ ਇਹਨੂੰ ਲੈ ਜਾਓ।
ਉਹ ਇਹਨੂੰ ਰੋਕ ਲੈ ਯਾਰ ਬਗੇਲ, ਉਹ ਨਿਆਲੇ, ਉਹ ਨਿਆਲੇ, ਉਹ ਰੋਕ ਲੈ ਇਹਨੂੰ, ਬਾਬੇ ਨੂੰ ਰੋਕ ਲੈ।
ਬਘੇਲ ਨੂੰ ਲੈ ਆ ਬਘੇਲ।
ਨਹੀਂ ਜਾਂਦੇ। ਬੀਬੀ ਜਾ, ਬੀਬੀ ਜਾ, ਕੋਈ ਗੱਲ ਨਹੀਂ।
ਉਹ ਬੀਬੀ ਜਾ ਲੈਣ ਦਿਓ।
ਬਘੇਲ।
ਠੀਕ ਹੈ ਮੇਰੀ ਭੈਣੇ।
ਅਸੀਂ ਵੀ ਨਾਲ ਸਾਹੀ ਸਿਰ ਤੇ ਭੱਜੇ ਫਿਰਦੇ।
ਪਿੱਛੇ ਹੋ ਜਾਓ ਪਲੀਜ਼, ਸਾਰੇ ਆ ਜਾਓ
ਪਿੱਛੇ ਹੋਇਓ ਸਾਰੇ ਪਿੱਛੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।
ਆਵੇ ਵੀ ਜਾਵੇ ਹਰਗੋਬਿੰਦ ਪਾਤਸ਼ਾਹ ਨੂੰ ਭਾਵੇ।
ਸ੍ਰੀ ਅਕਾਲ।
ਜਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ। ਇੱਥੇ ਲੈ ਜਾਓ ਗੁਰੂ ਘਰ। ਸਤਿਨਾਮ ਵਾਹਿਗੁਰੂ ਕਰਦੇ ਜਾਓ, ਸਤਿਨਾਮ ਵਾਹਿਗੁਰੂ ਜਾਓ।
ਗੱਡੀ ਖੜੀ ਆ।
ਨਹੀਂ, ਗੱਡੀ ਖੜੀ ਇੱਥੇ ਲੈ ਜਾ, ਇੱਥੇ ਲੈ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇਸ ਘਰ ਵਿੱਚ ਕਾਫੀ ਲੰਮੇ ਸਮੇਂ ਤੋਂ ਮਹਾਰਾਜ ਸਰੂਪ ਬਿਰਾਜਮਾਨ ਸੀਗਾ। ਇਹਨਾਂ ਦੇ ਬਜ਼ੁਰਗ ਸੇਵਾ ਕਰਦੇ ਸੀਗੇ, ਉਦੋਂ ਪੂਰੀ ਦੇਖਭਾਲ ਕੀਤੀ ਜਾਂਦੀ ਸੀਗੀ। ਬਜ਼ੁਰਗਾਂ ਤੋਂ ਬਾਅਦ ਚੜ੍ਹਾਈ ਕਰਨ ਤੋਂ ਬਾਅਦ ਬਜ਼ੁਰਗਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਪਰਿਵਾਰ ਕੋ ਸੇਵਾ ਸੰਭਾਲ ਨਹੀਂ ਹੋ ਪਾ ਰਹੀ। ਕਾਫੀ ਲੰਮੇ ਸਮੇਂ ਤੋਂ ਮਹਾਰਾਜ ਸਰੂਪ ਨੂੰ ਉਹਨਾਂ ਨੇ ਅਲਮਾਰੀ ਵਿੱਚ ਰੱਖਿਆ ਸੀ, ਕਦੀ ਕੱਢ ਲੈਂਦੇ ਸੀ ਬਾਹਰ ਤੇ ਕਦੀ ਅਲਮਾਰੀ ਵਿੱਚ ਰੱਖ ਲੈਂਦੇ ਸੀਗੇ। ਤੇ ਸੋ ਇਸ ਤਰ੍ਹਾਂ ਹੀ ਸਾਰੀਆਂ ਫੌਜਾਂ ਨੂੰ ਪਤਾ ਲੱਗਿਆ ਤੇ ਇੱਥੇ ਮੋਰਚਾ ਖੋਲ੍ਹਿਆ ਗਿਆ। ਮੋਰਚਾ ਖੋਲ੍ਹਣ ਤੋਂ ਬਾਅਦ ਪ੍ਰਸ਼ਾਸਨ ਆਇਆ, ਜੈ ਇੰਦਰ ਸਰ ਆਏ ਆ, ਐਸਐਚਓ ਬਾਬਾ ਖੇਲ, ਇਸ ਤਰ੍ਹਾਂ ਹੀ ਡੀਐਸਪੀ ਸਾਹਿਬ ਪਹੁੰਚੇ ਸਵਰਨਜੀਤ ਸਿੰਘ ਹੋਣੀ। ਉਹਨਾਂ ਨੇ ਆ ਕੇ ਬੜੀ ਸੂਝਵਾਨੀ ਨਾਲ ਸਾਰਾ ਕਰਕੇ ਪਹਿਰਾ, ਮੌਕੇ ਦਾ ਮਾਹੌਲ ਪੂਰਾ ਸੰਭਾਲ ਕੇ ਮਹਾਰਾਜ ਸਰੂਪ ਅੰਦਰੋਂ ਸਾਰਾ ਚੈੱਕ ਕਰਕੇ ਲਿਆਂਦਾ ਗਿਆ ਕਿ ਉਹਦਾ ਕੋਈ ਅੰਗ ਬਿਰਤ ਨਹੀਂ ਸੀਗਾ। ਤੇ ਸੋ ਜਿਵੇਂ ਉਹਨਾਂ ਨੇ ਮਹਾਰਾਜ ਸਰੂਪ ਰੱਖਿਆ, ਇਹਨੂੰ ਥੋੜ੍ਹੀ ਥੋੜ੍ਹੀ ਘੰਨ ਪੈਣ ਲੱਗ ਗਈ ਸੀ, ਘੁੰਨ ਪੈਣ ਲੱਗ ਗਈ। ਉਹਦੇ ਕਰਕੇ ਅਰਦਾਸ ਬੇਨਤੀ ਕਰਕੇ ਮਹਾਰਾਜ ਇਹਨਾਂ ਦੇ ਘਰੋਂ ਗੁਰੂ ਘਰ ਵਿੱਚ ਸੋਭਨ ਕਰ ਦਿੱਤੇ ਗਏ।
ਤੇ ਇਹ ਅਹ, ਕਿੱਦਾਂ ਪਤਾ ਲੱਗਿਆ ਕਿ ਬੇਅਦਬੀ ਹੋ ਰਹੀ ਹੈ ਜਾਂ ਇਸ ਘਰ 'ਚ ਬ- ਅਹ, ਗੁਰੂ ਦੇ ਸਰੂਪ ਪਿਆ ਹੋਇਆ ਹੈ? ਇਹ ਜਾਣਕਾਰੀ
ਦੇਖੋ ਜੀ, ਗੱਲ ਏਦਾਂ ਜੀ, ਜਦੋਂ ਇਹੋ ਜੀ ਗੱਲ ਹੁੰਦੀ ਹੈ ਲੁੱਕਦੀ ਨਹੀਂ ਰਹਿੰਦੀ। ਮਹਾਰਾਜ ਪ੍ਰਤਾਪ ਜਾਗ ਦੀ ਜੋਤ ਹਾਜ਼ਰਾ ਹਜ਼ੂਰ ਹੈ। ਠੀਕ ਆ ਜੀ, ਇਹੋ ਜਿਹੀ ਗੱਲ ਰੁਕੀ ਨਹੀਂ ਰਹਿੰਦੀ ਤੇ ਕਿਤੇ ਨਾ ਕਿਤੇ ਗੱਲ ਨਿਕਲ ਆਉਂਦੀ ਹੈ।
ਵਗੈਰਾ ਕਰਾਉਣਾ ਸੀ ਤਾਂ ਭਾਈ ਸਾਹਿਬ ਭਾਈ ਸਾਹਿਬ ਤੋਂ ਪਤਾ ਲੱਗਾ।
ਇੱਦਾਂ ਤੇ ਨਹੀਂ ਪਤਾ ਜੀ ਆਪਾਂ ਨੂੰ, ਐਵੇਂ ਅਸੀਂ ਕਿਸੇ ਦਾ ਨਾਮ ਲਈਏ, ਗਲਤ ਵਚਨ ਕਰੀਏ।
ਗੱਲ ਨਿਕਲਦੀ ਨਿਕਲਦੀ ਨਿਕਲ ਜਾਂਦੀ ਆ ਜੀ, ਇੱਦਾਂ ਦੀਆਂ ਗੱਲਾਂ ਨਹੀਂ ਲੁਕੀਆਂ ਰਹਿੰਦੀਆਂ ਜੀ ਕਿਤੇ। ਤੁਹਾਨੂੰ ਪਤਾ ਕਿ ਜੰਮੂ ਵਿੱਚ ਕੀ ਹੋਇਆ, ਤੇ ਉਸ ਤਰ੍ਹਾਂ ਅਸੀਂ ਇਹ ਨਹੀਂ ਚਾਹੁੰਦੇ ਕਿ ਏਡੇ ਏਡੇ ਵੱਡੇ ਹੋਣ ਤੇ ਸਾਡੇ ਮਹਾਰਾਜ ਤੁਹਾਡੇ ਵੀ ਸਰਬ ਸਾਂਝੇ ਹੀ ਆ, ਸਾਰੀ ਸ੍ਰਿਸ਼ਟੀ ਦੇ ਮਹਾਰਾਜ ਆ। ਮਾਨਸ ਕੀ ਜਾਤ ਸਭੇ ਏਕੇ ਪਛਾਨਵੋ, ਮਹਾਰਾਜ ਨੇ ਸਾਰੀ ਸਾਂਝਾ ਦਾ ਪ੍ਰਤੀਤ ਕਰਤਾ ਜੀ। ਸੋ ਸਿਰਫ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਤਾਂ ਹੁਣ ਅਗਲੀ ਕਾਰਵਾਈ ਕੀ ਕਰਵਾ ਰਹੇ ਹੋ? ਕੰਪਲੇਂਟ ਦੇ ਰਹੇ ਹੋ ਬਾਈ ਨੇਮ?
ਅਗਲੀ ਵਾਰੀ ਕਾਰਵਾਈ ਏਦਾਂ ਜੀ, ਸਾਰਿਆਂ ਵੱਲੋਂ ਰਲ ਮਿਲ ਕੇ ਸਾਰੀਆਂ ਬੁੱਢੇ ਦਲ ਤੋਂ, ਹਰੀਆ ਬੇਲਾ ਤੋਂ, ਹੋਰ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਜੀ, ਸਾਰੇ ਸਾਰੇ ਫੌਜਾਂ ਇਕੱਠੀਆਂ ਹੋਈਆਂ। ਅਸੀਂ ਸਾਰੇ ਰਲ ਮਿਲ ਕੇ ਇੱਕ ਦਰਖਾਸਤ ਦੇਵਾਂਗੇ, ਸੀਪੀ ਸਾਹਿਬ ਨੂੰ ਦੇਵਾਂਗੇ, ਐਸਐਚਓ ਬਾਵਾ ਗਿੱਲ ਨੂੰ ਦੇਵਾਂਗੇ, ਡੀਐਸਪੀ ਸਾਹਿਬ ਨੂੰ ਮਾਰਕ ਕਰਾਵਾਂਗੇ ਤੇ ਸੋ ਅਸੀਂ ਮਾਰਕ ਕਰਾ ਕੇ ਤੇ ਕਾਰਵਾਈ ਜ਼ਰੂਰ ਕਰਾਵਾਂਗੇ ਜੀ ਕਿ ਇਹ ਅੱਗੇ ਤੋਂ ਹੋਰ ਜਿਨ੍ਹਾਂ ਦੇ ਪਰਿਵਾਰਾਂ ਦੇ ਘਰਾਂ ਵਿੱਚ ਪਏ ਆ ਸਰੂਪ ਤਾਂ ਪਏ ਹੈਗੇ ਜੀ, ਕਈਆਂ ਦੇ ਘਰ ਅੰਡਾ, ਮੀਟ, ਸ਼ਰਾਬ ਸਭ ਕੁਝ ਚੱਲਦਾ ਜੀ। ਸੋ ਸਾਡੇ ਕੋਲ ਨਹੀਂ ਸੇਵਾ ਸੰਭਾਲ ਹੁੰਦੀ, ਤੁਸੀਂ ਆਪ ਆਦਰ ਮਾਨ ਨਾਲ ਮਹਾਰਾਜ ਦਾ ਸਰੂਪ ਗੁਰੂ ਘਰਾਂ ਵਿੱਚ ਪਹੁੰਚਾ ਦਿਓ ਕਿ ਇੱਦਾਂ ਦਾ ਮੋਰਚੇ ਨਾ ਲੱਗਣ। ਸੋ ਮਹਾਰਾਜ ਦੀ ਰਿਸਪੈਕਟ ਕਰੋ, ਮਹਾਰਾਜ ਇਹ ਆਪਣੇ ਗੁਰੂ ਆ, ਰੱਬ ਆ, ਸਭ ਕੁਛ ਆ ਜੀ। ਤੇ ਸੋ ਇਹਨਾਂ ਦੀ ਰਿਸਪੈਕਟ ਆਪਣਾ ਹੀ ਫਰਜ਼ ਬਣਦਾ ਕਰਨਾ ਜੀ।
ਨਾਮ ਵਗੈਰਾ ਪਤਾ ਕਿਹਨਾਂ ਦੇ ਘਰ ਚ ਗਏ ਤੇ ਕੁਛ ਕੀ ਕੰਮ ਕਰਦੇ ਨੇ?
ਉੱਪਲ ਨਾਮ ਸੁਣਿਆ ਜੀ, ਉੱਪਲ ਦਾ ਘਰ ਕਹਿੰਦੇ, ਉੱਪਲ ਉੱਪਰ ਬਸ ਇਹੀ ਸੁਣਿਆ ਜੀ, ਨਹੀਂ ਕੁਛ ਨਹੀਂ ਪਤਾ ਜੀ।
ਕੰਮ ਵਗੈਰਾ ਪਤਾ ਕੁਛ ਕੀ ਕਰਦੇ?
ਇਹਦੇ ਵਿੱਚ ਜੀ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਜਿਹੜੇ ਇਲਾਕੇ ਦੇ ਮੋਤਬਰ ਹੈਗੇ ਨੇ, ਉਹਨਾਂ ਵੱਲੋਂ ਇੱਕ ਸ਼ੰਕਾ ਜ਼ਾਹਿਰ ਕੀਤੀ ਗਈ ਸੀ ਕਿ ਇੱਕ ਇੱਥੇ ਬਾਵਾ ਖੇਲ ਅੱਡੇ ਦੇ ਵਿੱਚ ਹੀ ਘਰ ਹੈਗਾ ਆ, ਉਹਦੇ ਵਿੱਚ ਜੀ ਮਹਾਰਾਜ ਦੇ ਸਰੂਪ ਜਿਹੜਾ ਹੈਗਾ ਉਹਦੀ ਸੇਵਾ ਜਿਹੜੀ ਹੈ ਪ੍ਰੋਪਰਲੀ ਨਹੀਂ ਕੀਤੀ ਜਾਂਦੀ, ਜਿਸ ਦੇ ਸਬੰਧ ਦੇ ਵਿੱਚ ਏਰੀਆ ਦੇ ਹੋਰ ਵੀ ਲੋਕ ਇਕੱਠੇ ਹੋਏ ਸੀਗੇ। ਫਿਰ ਉਹ ਇਹਦੇ ਵਿੱਚ ਜਥੇਬੰਦੀਆਂ ਵੱਲੋਂ ਜਿਹੜੇ ਹੈ ਕਿ ਮੋਤਬਰ ਵਿਅਕਤੀਆਂ ਨੂੰ ਲੈ ਕੇ ਅੰਦਰ ਜਿਹੜਾ ਆ ਜਾ ਕੇ ਲਿਜਾ ਕੇ ਉਹ ਸਾਰਾ ਦੇਖਿਆ ਗਿਆ ਤੇ ਮਹਾਰਾਜ ਦੇ ਸਰੂਪ ਦੀ ਜਿਹੜੀ ਹੈਗੀ ਆ ਉਹਦੀ ਸੇਵਾ ਕੀਤੀ ਗਈ ਤੇ ਮਹਾਰਾਜ ਦੇ ਸਰੂਪ ਨੂੰ ਬਕਾਇਦਾ ਜਿਹੜਾ ਮਰਿਆਦਾ ਅਨੁਸਾਰ ਜਿਹੜਾ ਹੈ ਉਹ ਗੁਰਦੁਆਰਾ ਸਾਹਿਬ ਜਿਹੜਾ ਹੈ ਨੇੜੇ ਹੀ ਪਹੁੰਚਾਇਆ ਗਿਆ।
ਤਾਂ ਹੁਣ ਅਗਲੀ ਕਾਰਵਾਈ ਕੀ ਹੈ? ਐਫ ਆਈ ਆਰ ਵਗੈਰਾ ਵੀ ਕੋਈ ਦੇ ਰਹੇ ਹੋ ਕੇਸ?
ਫਿਲਹਾਲ ਜਿਹੜੀ ਸਾਡੇ ਫਸਟ ਪ੍ਰੈਫਰੈਂਸ ਸੀਗੀ ਕਿ ਜੋ ਇਹਨਾਂ ਦੀ ਸ਼ਿਕਵਾ ਸੀਗਾ ਕਿ ਅੰਦਰ ਜਾ ਕੇ ਦੇਖਿਆ ਜਾਏ ਕਿ ਸ਼ਾਇਦ ਕੋਈ ਬ- ਬੇਅਦਬੀ ਹੋਈ ਆ, ਉਹਦੀ ਅਸੀਂ ਪ੍ਰੋਪਰ ਵੀਡੀਓਗ੍ਰਾਫੀ ਵਗੈਰਾ ਕੀਤੀ ਗਈ ਹੈ ਇਹਨਾਂ ਵੱਲੋਂ ਵੀ ਤੇ ਸਾਡੇ ਵੱਲੋਂ ਵੀ। ਉਹਨੂੰ ਵਾਚ ਕੇ ਵੈਰੀਫਾਈ ਕਰਕੇ ਤੇ ਅਸੀਂ ਇਹਦੇ ਤੇ ਜੋ ਬਣਦੀ ਹੈਗੀ ਹੈ ਕਾਰਵਾਈ ਕੀਤੀ ਜਾਊਗੀ।
ਹਾਲਾਤ ਕਿਹੋ ਜਿਹੇ ਸੀ ਅੰਦਰ? ਵਾਕਈ ਬੇਅਦਬੀ ਵਾਲਾ ਕੋਈ ਲੱਗ ਰਿਹਾ ਸੀ?
ਨਹੀਂ, ਫਿਲਹਾਲ ਮੈਂ ਉਹੀ ਜਿਵੇਂ ਕਰ ਰਿਹਾ ਜੀ, ਉਹ ਆਪਣੇ ਸਿੰਘ ਨਾਲ ਗਏ ਸੀਗੇ ਸਾਰੇ, ਉਹਨਾਂ ਨੇ ਪ੍ਰੋਪਰ ਮਰਿਆਦਾ ਦੇ ਨਾਲ ਜਿਹੜਾ ਕਰਕੇ ਅਰਦਾਸ ਬੇਨਤੀ ਕਰਕੇ ਤੇ ਮਹਾਰਾਜ ਦਾ ਸਰੂਪ ਨੂੰ ਜਿਹੜਾ ਉੱਥੋਂ ਅ, ਚੱਕ ਕੇ ਤੇ ਹੁਣ ਜਿਹੜਾ ਆ ਅ, ਗੁਰਦੁਆਰਾ ਸਾਹਿਬ ਦੇ ਵਿੱਚ ਸ਼ੋਭਿਤ ਕੀਤਾ ਜਾ ਰਿਹਾ। ਸੋ ਉਹ ਜਿਵੇਂ ਮੈਂ ਦੱਸਿਆ ਕਿ ਵੀਡੀਓਗ੍ਰਾਫੀ ਵੀ ਕੀਤੀ ਗਈ ਹੈ, ਆਪਾਂ ਜੇ ਕਿਤੇ ਬੇਅਦਬੀ ਵਾਲੀ ਜਾਂ ਕੋਈ ਵੀ ਗੱਲ ਜਿੱਦਾਂ ਦੀ ਵੀ ਸਾਹਮਣੇ ਆਏਗੀ ਉੱਦਾਂ ਦੀ ਕਾਰਵਾਈ ਕੀਤੀ ਜਾਏਗੀ।
ਹੁਣ ਕੋਈ ਰਾਉਂਡ ਅਪ ਵਗੈਰਾ ਕਿਸੇ ਨੂੰ ਕੁਛ?
ਨਹੀਂ, ਫਿਲਹਾਲ ਅਜੇ ਕੁਛ ਨਹੀਂ ਜੀ। ਆਪਾਂ ਜਿਹੜਾ ਪਹਿਲਾਂ ਮੈਂ ਜਿਵੇਂ ਦੱਸ ਰਿਹਾ ਕਿ ਮਹਾਰਾਜ ਦੇ ਸਰੂਪ ਦੀ ਜਿਹੜੀ ਸਾਡੀ ਮੁੱਖ ਸੇਵਾ ਸੀਗੀ ਉਹ ਆਪਾਂ ਕਰਵਾ ਦਿੱਤੀ ਹੈ ਤੇ ਮਾਹੌਲ ਜਿਹੜਾ ਹੈ ਕਿ ਉਹਨੂੰ ਅ, ਜਿਹੜੀ ਪਬਲਿਕ ਤੇ ਜਿਹੜੀ ਸਿੱਖ ਜਥੇਬੰਦੀਆਂ ਹੈਗੀਆਂ ਉਹਨਾਂ ਨੂੰ ਜਿਹੜਾ ਹੈ ਕਿ ਸ਼ਾਂਤ ਕਰਵਾਇਆ ਗਿਆ ਇਸ ਚੀਜ਼ ਦੇ ਉੱਤੇ। ਸੋ ਇਸ ਤੇ ਫਰਦਰ ਜੋ ਹੈਗਾ ਆ ਉਹਨੂੰ ਆਪਾਂ ਅ, ਜਿਵੇਂ ਦੀ ਕਾਰਵਾਈ ਬਣਦੀ ਉਹ ਕੀਤੀ ਜਾਏਗੀ।
ਕੀ ਨਾਮ ਕੀ ਹੈ ਜਿਨ੍ਹਾਂ ਦੇ ਘਰ?
ਅਜੇ ਵੈਰੀਫਾਈ ਕੀਤੇ ਜਾ ਰਿਹਾ ਅ, ਕਿਉਂਕਿ ਅਸੀਂ ਜਸਟ ਉਦੋਂ ਹੀ ਮੌਕੇ ਤੇ ਆਏ ਸੀ, ਸਾਰੀ ਜਿਹੜੀ ਪਬਲਿਕ ਇੱਥੇ ਸੀਗੀ, ਸੋ ਉਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ ਕਦੋਂ ਤੋਂ ਇੱਥੇ ਸਰੂਪ ਅ, ਜਿਹੜੇ ਉਹਨਾਂ ਦੇ ਘਰ ਦੇ ਵਿੱਚ ਸੇਵਾ ਕਰ ਰਹੇ ਸੀਗੇ, ਉਹ ਸਾਰਾ ਕੁਝ ਵੈਰੀਫਾਈ ਕੀਤਾ ਜਾ ਰਿਹਾ।
ਧਰਨਾ ਖੁਲਵਾ।
ਹਾਂਜੀ ਹਾਂਜੀ ਬਿਲਕੁਲ ਜੀ, ਉਹ ਧਰਨਾ।